ਕਰੋ, ਕਰੋ ਸ਼ੁਰੂ ਕਰੋ।
ਉਸ ਤੋਂ ਬਾਅਦ ਪੋਲਿੰਗ ਪੰਜ ਜਣਿਆਂ ਦੀ ਅੰਡਰਲਾਈਨ ਕਰ। ਤੁਹਾਡੇ ਜੋ ਮੇਲ ਹੈ, ਹੱਥ ਖੜੇ ਕਰੋ ਜਿਨ੍ਹਾਂ ਨੇ ਪਹਿਲਾਂ ਕਦੀ ਇਲੈਕਸ਼ਨ ਦੀ ਡਿਊਟੀ ਨਹੀਂ ਦਿੱਤੀ। ਚਾਰ ਜਣਿਆਂ ਨੇ ਨਹੀਂ ਦਿੱਤੀ। ਜਿਹੜੀਆਂ ਵੋਟਾਂ ਹੁੰਦੀਆਂ ਨੇ, ਉਹ ਸਾਰੀਆਂ ਆਪਾਂ EVM ਤੇ ਕਰਦੇ ਲਿਸਟ ਮੇਲ ਫੀਮੇਲ ਨਹੀਂ ਲੈ ਕੇ ਆਉਣੀ।
ਤੁਹਾਡਾ ਪੋਲਿੰਗ ਆਫੀਸਰ, ਉਸਨੇ ਜਿਹੜਾ ਉਹਦੇ ਕੋਲ ਵੋਟਰ ਰਜਿਸਟਰ ਹੋਏਗਾ 17 ਵੋਟਰ ਰਜਿਸਟਰ, ਜਿਹਦੇ ਵਿੱਚ ਸਭ ਤੋਂ ਅਹਿਮ ਕੰਮ ਕੀਤਾ ਜਾਂਦਾ ਹੈ ਕਿ ਉਹਦੇ
ਤਾਂ ਕਿ ਇੱਕ ਦੂਜਾ ਤਾਲਮੇਲ ਬਣਿਆ ਰਹੇ।
ਦਿਨ ਚ ਰਹਿੰਦੇ ਆ ਨਾ, ਰਾਤ
ਜੇ ਇੱਕ ਬੈਲਟ ਬਾਕਸ, ਦੋ ਬੈਲਟ ਬਕਸੇ ਨੇ ਬਲਾਕ ਸੰਮਤੀ ਦੀਆਂ। ਜੀ, ਜੀ, ਜੀ। ਇਹਨੇ ਜ਼ਿਲ੍ਹਾ ਪ੍ਰੀਸ਼ਦ ਦੀ ਬਲਾਕ ਸੰਮਤੀ ਚ ਪਾਤੀ ਗਲਤੀ ਨਾਲ ਬਾਕਸ ਚ, ਇਹਨੇ ਉੱਧਰ ਪਾਤੀ। ਜਦ ਤੁਸੀਂ ਕਾਊਂਟਿੰਗ ਕਰੋ। ਕਰੋ ਸ਼ੁਰੂ ਜੀ, ਕਰਤੀ ਟ੍ਰੇਨਿੰਗ ਸ਼ੁਰੂ। 11 ਵੱਜ ਗਏ, ਕਰੋ ਸ਼ੁਰੂ।
ਹਾਂਜੀ, ਕਰ ਰਹੇ
ਜਿਹੜੇ ਨਹੀਂ ਆਏ ਬੰਦੇ ਦੀ ਹਾਜ਼ਰੀ ਲਾਉਣੀ ਹੈ, ਮੈਨੂੰ ਲਿਸਟ ਦੇ ਦਿਓ।
ਠੀਕ ਹੈ।
ਜਿਹੜੇ ਬਾਕਸ ਨੇ ਉਹ ਤੁਹਾਡੀ ਨਿਗਾਹ ਦੇ ਸਾਹਮਣੇ ਹੋਣਾ ਚਾਹੀਦੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਸਾਹਮਣੇ ਵੋਟ ਪੈ ਰਹੀ ਹੈ। ਹੋਲਡ ਕੀਤਾ ਹੋਊਗਾ, ਤੁਹਾਨੂੰ ਇਹ ਨਹੀਂ ਪਤਾ ਚੱਲਣਾ ਵੀ ਕਿੱਥੇ ਪੈ ਰਹੀ ਹੈ, ਕਿਹਨੂੰ ਪੈ ਰਹੀ ਹੈ। ਜਸਟ ਉਹ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਚੱਲੇ ਵੀ ਪਰਚੀ ਹੈ ਜਿਹੜੀ ਉਹਦੇ ਵਿੱਚ ਚਲੇਗੀ। ਇੱਕ ਵਾਈਟ ਬਾਕਸ ਨੇ ਵੋਟ ਤਾਂ ਹੋਈ ਹੈ ਕਿ ਨਹੀਂ ਹੋਈ, ਕਿਉਂਕਿ ਬੀਪ ਦੀ ਆਵਾਜ਼ ਤਾਂ ਆਉਣੀ ਨਹੀਂ ਕਿਸੇ ਤਰ੍ਹਾਂ ਦੀ। ਪਹਿਲੀ ਗੱਲ ਤਾਂ ਇਹ ਖਾਸ ਧਿਆਨ ਰੱਖਣਾ। ਜੇ ਆਪਾਂ ਸਟਾਰਟਿੰਗ ਤੋਂ ਸ਼ੁਰੂ ਕਰੀਏ ਤਾਂ ਤੁਹਾਨੂੰ ਦੋ ਤਰ੍ਹਾਂ ਦੀਆਂ ਕਿੱਟ ਮਿਲਣਗੀਆਂ। ਇੱਕ ਤਾਂ ਜਨਰਲ ਕਿੱਟ ਹੋਊਗੀ, ਉਹਦੇ ਵਿੱਚ ਜਿਹੜੀ ਵੀ ਜਨਰਲ ਐਸੈਸਰੀਜ਼ ਨੇ ਉਹ ਸਾਰੀਆਂ ਤੁਹਾਨੂੰ ਉਹਦੇ ਵਿੱਚ ਮਿਲਣਗੀਆਂ। ਇੱਕ ਜਿਹੜੀ ਸਪੈਸੀਫਿਕ ਹੈ, ਜਿਹੜੀ ਇਲੈਕਸ਼ਨ ਨਾਲ ਰਿਲੇਟਡ, ਤੁਹਾਡੇ ਬੂਥ ਨਾਲ ਰਿਲੇਟਡ ਉਹ ਅਲੱਗ ਹੁੰਦਾ ਹੈ, ਉਹ ਤੁਸੀਂ ਚੈੱਕ ਕਰਨਾ ਚੰਗੀ ਤਰ੍ਹਾਂ। ਉਹਦੇ ਵਿੱਚ ਬੈਲਟ ਪੇਪਰਸ ਜਿੰਨੇ ਵੀ ਤੁਹਾਨੂੰ ਮਿਲੇ ਉਹ ਕਾਊਂਟ ਕਰਨੇ। ਪ੍ਰੋਸੈਸ ਹੈ ਵੀ ਜਦੋਂ ਤੁਸੀਂ ਇੱਥੋਂ ਡਿਪਾਰਟ ਹੋਣਾ ਤੇ ਤੁਹਾਨੂੰ ਇੱਕ ਐਪ ਚਲਾਉਣੀ ਸਿਖਾਈ ਜਾਏਗੀ, ਪਹਿਲਾਂ ਦੱਸ ਦਿੱਤਾ ਜਾਏਗਾ। ਉਹਦੇ ਵਿੱਚ ਤੁਸੀਂ ਜਿਹੜਾ ਤੁਹਾਡੇ ਸੈਕਟਰ ਅਫਸਰ ਹੈ ਉਹਨਾਂ ਨੂੰ ਇਨਫੋਰਮ ਕਰਨਾ ਕਿ ਅਸੀਂ ਇੱਥੋਂ ਚੱਲ ਪਏ, ਕਿਉਂਕਿ ਅਸੀਂ ਵੀ ਅੱਗੇ ਰਿਪੋਰਟ ਦੇਣੀ ਹੈ। ਬੂਥ ਸੈਟਅਪ ਇਨ ਦ ਸੈਂਸ ਕਿ ਤੁਹਾਡੇ ਕੋਲ ਜਿੰਨੇ ਮੋਸਟਲੀ ਜਿੰਨੇ ਵੀ ਬੂਥ ਬਣੇ ਆ, ਤਿੰਨ ਤੋਂ ਬਾਅਦ ਹੋਊਗਾ ਤੇ ਇੱਕ ਚਾਰ ਤੋਂ ਬਾਅਦ ਹੋਊਗਾ, ਜਾਂ ਦੋਨੋਂ ਸਾਹਮਣੇ ਪਏ ਹੋਣਗੇ। ਉਹ ਤੁਹਾਨੂੰ ਅਸੀਂ 11 ਤਰੀਕ ਨੂੰ ਕਲੀਅਰ ਕਰ ਦਾਂਗੇ। ਠੀਕ ਹੈ ਜੀ। ਇਸ ਚੀਜ਼ ਦਾ ਖਾਸ ਧਿਆਨ ਰੱਖਿਓ ਵੀ ਜਦੋਂ ਤੁਸੀਂ ਇੱਥੋਂ ਤੁਰਨਾ ਹੈ ਉਦੋਂ ਵੀ ਤੁਸੀਂ ਰਿਪੋਰਟ ਕਰਨੀ ਹੈ, ਪਹੁੰਚ ਕੇ ਵੀ ਰਿਪੋਰਟ ਕਰਨੀ ਹੈ, ਬੂਥ ਸੈਟਅਪ ਤੋਂ ਬਾਅਦ ਵੀ ਰਿਪੋਰਟ ਕਰਨੀ ਹੈ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਉੱਥੇ ਪ੍ਰੋਬਲਮ ਹੁੰਦੀ ਹੈ, ਅਦਰਵਾਈਜ਼ ਅਸੀਂ ਸਾਰੇ ਸੈਕਟਰ, ਜਿੰਨੇ ਵੀ ਸੈਕਟਰ ਅਫਸਰਸ ਲੱਗੇ ਹੋਏ ਆ, ਸਾਰਿਆਂ ਨੇ ਆਪਣੇ ਬੂਥ ਹੈ ਜਿਹੜੇ ਇੱਕ ਵਾਰ ਦੇਖ ਲਏ ਆ, ਸਾਰੇ ਠੀਕ ਨੇ, ਵੈਲ ਸੈਟਅਪ ਨੇ, ਸਾਰੀ ਲਾਈਟ।
ਸਮਾਨ ਸਿਰਫ ਕੱਲਾ ਲੈਣਾ ਨਹੀਂ ਹੈਗਾ, ਅਸੀਂ ਸਮਾਨ ਚੈੱਕ ਕਰਨਾ। ਸਭ ਤੋਂ ਪਹਿਲਾਂ ਸਾਡਾ ਕੰਮ ਹੈਗਾ ਸਮਾਨ ਚੈੱਕ।
ਹੈਗਾ ਆਪਣਾ ਬਲਾਕ ਸੰਮਤੀ ਵਾਲਾ। ਕਈ ਥਾਵਾਂ ਤੇ ਇਹ ਵੀ ਸਰਬਸੰਮਤੀ ਹੋਈ ਹੈ ਬਲਾਕ ਸੰਮਤੀ ਦੇ ਇਲੈਕਸ਼ਨ 'ਚ, ਉੱਥੇ ਫਿਰ ਤੁਹਾਨੂੰ ਇੱਕ ਬਕਸਾ ਦੇ ਦੇਣਾ, ਇਕੱਲੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੋਊਗੀ।
ਇਹਦਾ ਮਤਲਬ ਇਹ ਹੈ, ਬੈਠੋ ਆਰਾਮ ਨਾਲ। ਹੋ ਗਿਆ ਵਿੱਚੋਂ ਸਾਡਾ ਇੱਕ ਹੋਇਆ ਵੈਸੇ, ਪਰ ਉੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਚੱਲੂਗੀ, ਇਸ ਕਰਕੇ ਸਾਰਾ ਪ੍ਰੋਸੈਸ ਉਦਾਂ ਹੀ ਚੱਲੂਗਾ ਜਿਵੇਂ ਚੱਲਦਾ ਹੈ।
ਬਕਸਾ ਇੱਕ ਮਿਲੂਗਾ।
ਠੀਕ ਆ।
ਸਮਝ ਗਏ? ਦੂਜੀ ਗੱਲ ਇਹ ਹੈ, ਜੇ ਕੋਈ ਗਲਤੀ ਨਾਲ ਵੋਟ ਆਪਣੀ ਜ਼ਿਲ੍ਹਾ ਪ੍ਰੀਸ਼ਦ ਦੀ ਬਲਾਕ ਸੰਮਤੀ 'ਚ ਪਾ ਜਾਂਦਾ ਜਾਂ ਪੰਚਾਇਤ ਸੰਮਤੀ ਵਾਲਾ ਇੱਧਰ ਜ਼ਿਲ੍ਹਾ ਪ੍ਰੀਸ਼ਦ ਪਾ ਜਾਂਦਾ, ਜਦ ਕਾਊਂਟਿੰਗ ਹੋਏਗੀ ਤਾਂ ਵੋਟਾਂ ਐਕਸਚੇਂਜ ਹੋਣਗੀਆਂ ਉਹ। ਠੀਕ ਹੈ। ਠੀਕ ਆ, ਇਸ ਗੱਲ ਨੂੰ ਧਿਆਨ ਰੱਖਣਾ ਤੁਸੀਂ ਸਾਰੇ। ਠੀਕ ਆ, ਕੈਮਰਾ ਚੱਲਦਾ ਹੋਵੇ, ਕੈਮਰਾ ਧਿਆਨ ਰੱਖਣਾ।
ਜੇ ਬੈਲਟ ਪੇਪਰ ਖਰਾਬ ਹੋ ਜਾਂਦਾ ਕੋਈ, ਤਾਂ ਉਹਦੇ ਪਿੱਛੇ ਲਿਖਣਾ ਆਪਾਂ ਨੇ ਜੇ ਕੋਈ।
ਸਾਡੇ ਤੋਂ ਮਾਸਟਰ ਟ੍ਰੇਨਰਸ ਵੱਲੋਂ ਵੱਖਰੇ ਵੱਖਰੇ ਜਿਹੜੇ ਜ਼ੋਨ ਨੇ 25, ਉਹਦੇ ਵਿੱਚ ਸੈਕਟਰ ਅਫਸਰ ਤੈਨਾਤ ਕੀਤੇ ਗਏ ਸੀ। ਉਹਨਾਂ ਨੇ ਮਾਸਟਰ ਟ੍ਰੇਨਰ ਨੇ ਪਹਿਲਾਂ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਹੈਗੀ ਹੈ ਸੈਕਟਰ ਅਫਸਰਾਂ ਨੂੰ। ਸੈਕਟਰ ਅਫਸਰਾਂ ਨੇ ਅੱਗੇ ਅੱਗੇ ਜਿਹੜੀ ਆਪਣੀ ਟੀਮ ਹੈਗੀ ਹੈ ਜ਼ੋਨਾਂ ਦੀ, ਉਹਨੂੰ ਟ੍ਰੇਨਿੰਗ ਦਿੱਤੀ ਹੈਗੀ। ਅੱਜ ਜਿਹੜੀ ਸਾਡਾ ਜਿਹੜੀ ਟ੍ਰੇਨਿੰਗ ਹੈਗੀ ਹੈ, ਬਿਲਕੁਲ ਰਿਹਰਸਲ ਸਫਲ ਰਹੀ ਹੈ ਬਿਲਕੁਲ ਜੀ। ਤੇ ਸਾਡੇ ਕੋਲ ਇੱਕ ਇਸ ਟਾਈਮ ਜਿਹੜੇ ਹੈਗੇ ਆ ਟੋਟਲ ਬੂਥ 219 ਨੇ ਜੀ, ਤੇ ਲਗਭਗ ਜ਼ਿਆਦਾਤਰ ਸਾਰੇ ਜਿਹੜੇ ਕਰਮਚਾਰੀ ਡਿਊਟੀ ਲੱਗ ਕੇ, ਡੀਸੀ ਸਾਹਿਬ ਵੱਲੋਂ ਲੱਗ ਕੇ ਆਈ ਹੈ, ਉਹ ਟ੍ਰੇਨਿੰਗ ਲੈਣ ਲਈ ਆਏ ਨੇ ਸਾਰੇ ਜੀ ਇੱਥੇ।
ਟ੍ਰੇਨਿੰਗ ਵਿੱਚ ਕੀ ਦੱਸਿਆ ਜਾ ਰਿਹਾ ਜਿਹੜੇ ਪਾਰਟੀਆਂ, ਪੋਲਿੰਗ ਪਾਰਟੀਆਂ ਨੇ?
ਟ੍ਰੇਨਿੰਗ ਵਿੱਚ ਦੱਸਿਆ ਜਾ ਰਿਹਾ ਵੀ ਜਿਹੜਾ ਇਲੈਕਸ਼ਨ ਪ੍ਰੋਸੈਸ ਕਿਵੇਂ ਸ਼ੁਰੂ ਕਰਨਾ, ਪੋਸਟਲ ਬੈਲਟ ਪੇਪਰ ਤੋਂ ਲੈ ਕੇ ਬੈਲਟ ਬਕਸੇ ਨੇ ਹੋ ਗਏ ਵਗੈਰਾ, ਵੋਟ ਕਿਵੇਂ ਪੈਣੀ ਹੈਗੀ ਆ, ਉਹ ਇਕੱਠੀਆਂ ਵੋਟਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ, ਉਹ ਸੈਕਟਰ ਅਫਸਰਾਂ ਵੱਲੋਂ ਉਹਨੂੰ ਤਰੀਕੇ ਨਾਲ ਸਮਝਾਇਆ ਗਿਆ ਹੈਗਾ ਕਿਹੜੀ ਪਰਚੀ ਕਿਹੜੇ ਬੂਥ ਬਕਸੇ 'ਚ ਪਾਉਣੀ ਹੈਗੀ ਹੈ, ਉਹਦੀ ਕਾਊਂਟਿੰਗ ਪ੍ਰੋਸੈਸ ਕੀ ਹੈ, ਕਿੱਟ ਬੈਗ ਕੀ ਹੈ, ਕਿੱਟ ਬੈਗ ਕਿਵੇਂ ਮਿਲੇਗਾ ਤੁਹਾਨੂੰ, ਪਾਰਟੀਆਂ ਦੀ ਰਵਾਨਗੀ ਕਦੋਂ ਹੋਣੀ ਹੈ ਤੇ ਕਦੋਂ ਵਾਪਸੀ, ਰਸੀਦ ਡਿਸਪੈਚ ਸਮਾਨ ਕਿਵੇਂ ਹੋਣਾ ਹੈਗਾ, ਸਾਰਾ ਦੱਸਿਆ ਉਹਨਾਂ ਨੂੰ ਜੀ।
ਬੈਲਟ ਪੇਪਰਾਂ ਨਾਲ ਤੇ ਕਿਸ ਤਰ੍ਹਾਂ ਦੇ ਬੈਲਟ ਪੇਪਰ ਹੋਣਗੇ? ਦੋ ਤਰ੍ਹਾਂ ਦੇ ਹੋਣਗੇ ਜੀ
ਬੈਲਟ ਪੇਪਰ ਦੋ ਤਰ੍ਹਾਂ ਦੇ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਵਾਸਤੇ ਵੱਖਰੇ ਨੇ ਜੀ ਤੇ ਪੰਚਾਇਤ ਸਮਤੀਆਂ ਵਾਸਤੇ ਵੱਖਰੇ ਨੇ ਜੀ।
ਮੁਲਾਜ਼ਮ ਸੁਰੱਖਿਆ ਦੇ ਜੀ?
ਮੁਲਾਜ਼ਮ ਸੁਰੱਖਿਆ ਦੇ ਪ੍ਰਬੰਧ ਨੇ ਜੀ, ਡੀਐਸਪੀ ਸਾਹਿਬ ਨੂੰ ਚਿੱਠੀਆਂ ਕੱਢੀਆਂ ਹੋਈਆਂ ਨੇ ਸਾਰੇ ਨੂੰ, ਐਸਐਚਓ ਨੂੰ, ਤੇ ਪ੍ਰਬੰਧ ਪੂਰੇ ਨੇ ਜੀ।
ਤੇ ਅਗਲੀ ਰਿਹਰਸਲ 11
ਨੈਕਸਟ ਜਿਹੜੀ ਰਿਹਰਸਲ ਹੋਣੀ ਹੈ, ਉਹ 11 ਤਰੀਕ ਨੂੰ ਰੱਖੀ ਗਈ ਹੈਗੀ ਹੈ, 11 ਦਸੰਬਰ ਨੂੰ, ਉਹ ਵੀ ਇੱਥੇ ਨਿਆਲ ਕਾਲਜ ਦੇ ਵਿੱਚ ਹੋਊਗੀ ਜੀ। ਉਸ ਤੋਂ ਬਾਅਦ ਸਾਡੀ ਕਿੱਟ ਬੈਗ ਤਿਆਰ ਕਰਕੇ 13 ਨੂੰ ਅਸੀਂ ਡਿਸਪੈਚ ਕਰ ਦਾਂਗੇ ਪਾਰਟੀਆਂ ਜੀ।
14 ਤਰੀਕ ਨੂੰ ਜੀ।
14 ਨੂੰ ਇਲੈਕਸ਼ਨ ਨੇ ਜੀ, 8 ਤੋਂ 4 ਦਾ ਟਾਈਮ ਆ ਇਲੈਕਸ਼ਨ ਦਾ ਜੀ।
ਅਪੀਲ ਤੁਹਾਡੀ ਵੋਟਰਾਂ ਨੂੰ?
ਸਾਡੀ ਅਪੀਲ ਹੈ ਜੀ, ਲੋਕਤੰਤਰ ਹੈਗਾ ਜੀ ਇਹ ਆਪਣਾ, ਆਪਣੀ ਜਿਹੜੀ ਵੋਟ ਦਾ ਇਸਤੇਮਾਲ ਕਰੋ, ਸਹੀ ਕੈਂਡੀਡੇਟ ਚੁਣੋ ਤੁਸੀਂ, ਤਾਂ ਜੋ ਆਪਣਾ ਜਿਹੜਾ ਦੇਸ਼ ਹੈਗਾ, ਆਪਣਾ ਸਟੇਟ ਹੈਗੀ ਹੈ, ਤਰੱਕੀ ਕਰ ਸਕੇ ਜੀ।
ਅੱਜ ਇੱਥੇ ਨਿਆਲ ਕਾਲਜ ਵਿੱਚ ਰਿਹਰਸਲ ਰੱਖੀ ਗਈ ਹੈਗੀ ਇਲੈਕਸ਼ਨ ਦੇ ਸੰਬੰਧ ਵਿੱਚ। ਇੱਥੇ ਸਾਰੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇਗੀਆਂ, ਉਹ ਆਏ ਹੋਏ ਨੇਗੇ। ਐਸਡੀਐਮ ਦੀ ਦੇਖ ਰੇਖ, ਐਸਡੀਐਮ ਸਾਹਿਬ ਦੀ ਦੇਖ ਰੇਖ ਵਿੱਚ ਇੱਥੇ ਅੱਜ ਇਲੈਕਸ਼ਨ ਦਾ ਸੰਬੰਧੀ ਰਿਹਰਸਲ ਦਾ ਪ੍ਰਬੰਧ ਹੈ ਜਿਹੜਾ ਮੁਕੰਮਲ ਕੀਤਾ ਹੋਇਆ ਹੈਗਾ। ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਦੀ ਇਲੈਕਸ਼ਨ ਹੈਗੀ ਤੇ ਟੋਟਲ ਇੱਥੇ ਪਾਤੜਾਂ 'ਚ 219 ਬੂਥਾਂ ਤੇ ਜਿਹੜੀ ਇਹ ਇਲੈਕਸ਼ਨ ਹੋਣੀ ਹੈਗੀ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ। ਵੋਟਰਾਂ ਨੂੰ ਇਹੀ ਅਪੀਲ ਹੈ ਵੀ ਦੇਖੋ, ਇਹ ਲੋਕਤੰਤਰ ਦਾ ਹੋਏਗਾ, ਤੁਸੀਂ ਵੱਧ ਚੜ੍ਹ ਕੇ ਆਪਣਾ ਇਹ 'ਚ ਆਪਣੀ ਵੋਟ ਦਾ ਇਸਤੇਮਾਲ ਕਰੋ।
ਆਪਣਾ ਸਹੀ ਤੇ ਆਰਾਮ ਦੇ ਨਾਲ ਤੁਸੀਂ ਆਪਣੀ ਵੋਟਾਂ ਪਾ ਸਕਦੇ ਹੋ।
ਈਵੀਐਮ ਮਸ਼ੀਨਾਂ ਨਾਲ ਹੋਣਗੀਆਂ ਜਾਂ?
ਨਹੀਂ, ਨਹੀਂ, ਇਹ ਬੈਲਟ ਪੇਪਰਾਂ ਨਾਲ ਹੋਣੀ ਹੈ ਕਿ ਦੋ ਤਰ੍ਹਾਂ ਦੇ ਬੈਲਟ ਪੇਪਰ ਹੋਣਗੇ, ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲਈ ਤੇ ਇੱਕ ਪੰਚਾਇਤ ਸਮਿਤੀ ਦੀ ਇਲੈਕਸ਼ਨ।
14 ਦਸੰਬਰ 2025 ਨੂੰ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਜਿਹੜੀਆਂ ਇਹ ਚੋਣਾਂ ਹੋਣ ਜਾ ਰਹੀਆਂ ਨੇ, ਉਹਦੀ ਅੱਜ ਪਹਿਲੀ ਰਿਹਰਸਲ ਮਾਨਯੋਗ ਐਸਡੀਐਮ ਦਫ਼ਤਰ ਪਾਤੜਾਂ ਦੇ ਵੱਲੋਂ ਅੱਜ ਇਹ ਸਰਕਾਰੀ ਕਿਰਤੀ ਕਾਲਜ ਨਿਆਲ ਵਿਖੇ ਕਰਵਾਈ ਗਈ ਹੈ। ਇੱਥੇ 284 ਦੇ ਕਰੀਬ ਜਿਹੜੀਆਂ ਪਾਰਟੀਆਂ ਕੁੱਲ ਪਹੁੰਚੀਆਂ ਨੇ ਟ੍ਰੇਨਿੰਗ ਲੈਣ ਦੇ ਲਈ ਰਿਹਰਸਲ ਦੇ ਵਿੱਚ, ਪਹਿਲੇ ਦਿਨ ਦੀ ਰਿਹਰਸਲ ਦੇ ਵਿੱਚ, ਤਾਂ ਬਹੁਤ ਹੀ ਵਧੀਆ ਸੁਚੱਜੇ ਤੇ ਅੱਛੇ ਪ੍ਰਬੰਧ ਨੇ ਜਿਹੜੇ ਮਾਨਯੋਗ ਐਸਡੀਐਮ ਦਫ਼ਤਰ ਪਾਤੜਾਂ ਦੇ ਵੱਲੋਂ ਕੀਤੇ ਗਏ ਨੇ।
ਕੀ ਦੱਸਿਆ ਗਿਆ ਇੱਥੇ?
ਇੱਥੇ ਵੱਖ-ਵੱਖ ਤਰ੍ਹਾਂ ਦੇ ਫਾਰਮਾਂ, ਚੋਣ ਅਮਲੇ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਦੇ ਬਾਰੇ ਡਿਸਕਸ਼ਨ ਕੀਤੀ ਗਈ ਹੈ। ਜੋ ਅਲੱਗ-ਅਲੱਗ ਜਿਹੜੇ ਪੋਲਿੰਗ ਪਾਰਟੀਆਂ ਦੇ ਮੈਂਬਰ ਨੇ, ਉਹਨਾਂ ਦੇ ਜੋ ਜੋ ਕੰਮ ਹੈ, ਉਹਨਾਂ ਨੂੰ ਸਮਝਾਇਆ ਗਿਆ ਹੈ। ਕਿੱਦਾਂ ਬੈਲਟ ਬਕਸਾ ਹੈ ਜਿਹੜਾ, ਉਹਦੇ ਵਿੱਚ ਪਰਚੀਆਂ ਪਾਉਣ ਸੰਬੰਧੀ ਉਹਨਾਂ ਦੀ ਸਾਰੀ ਜਾਣਕਾਰੀ ਹੈ ਜਿਹੜੀ, ਸਾਰੇ ਢੰਗ ਤਰੀਕੇ ਨੇ ਜਿਹੜੇ ਉਹ ਦੱਸੇ ਗਏ ਹੈਗੇ ਆ। ਤੇ ਇਸ ਤੋਂ ਬਿਨਾਂ ਵੱਖ-ਵੱਖ ਪੋਲਿੰਗ ਪਾਰਟੀ ਦੇ ਵਿੱਚ ਪੀਆਰਓ, ਏਪੀਆਰਓ ਤੇ ਪੋਲਿੰਗ ਏਜੰਟਾਂ ਦੇ ਜਿਹੜੀ ਉਹਨਾਂ ਦੀ ਡਿਊਟੀਆਂ ਹੈਗੀਆਂ, ਉਹ ਦੱਸੀਆਂ ਗਈਆਂ ਨੇ ਤੇ ਵੱਖ-ਵੱਖ ਜਿਹੜੇ ਫਾਰਮ ਨੇ, ਉਹਨਾਂ ਦੀ ਵਿਸਤ੍ਰਿਤ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ।